ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਤੁਹਾਡੇ ਨਾਲ ਈਰਾਨ ਇਜ਼ਰਾਈਲ ਦੀ ਲੜਾਈ ਦੇ ਸੰਬੰਧ ਦੇ ਵਿੱਚ, ਉਸ ਸੰਦਰਭ ਦੇ ਵਿੱਚ ਸਾਮਰਾਜੀਆਂ ਦਾ ਸਮੁੱਚਾ ਸੁਭਾਅ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਦੁਨੀਆ ਭਰ ਦੇ ਜਿਹੜੇ ਸਾਮਰਾਜੀ ਮੁਲਕ ਨੇ ਜਾਂ ਤਾਨਾਸ਼ਾਹੀ ਲੋਕ ਨੇ ਜਾਂ ਜਿਹੜੇ ਫਾਸ਼ੀਵਾਦੀ ਲੋਕ ਨੇ, ਉਹਨਾਂ ਦਾ ਇੱਕੋ ਇੱਕ ਵੱਡਾ ਹਥਿਆਰ ਹੁੰਦਾ ਹੈ ਝੂਠ ਬੋਲਣਾ। ਅਸੀਂ ਕਹਾਣੀ ਸੁਣਦੇ ਰਹੇ ਹਾਂ ਵੀ ਇੱਕ ਮੇਮਣਾ ਲਈ ਜਾਂਦਾ ਸੀ, ਠੱਗ ਰਸਤੇ 'ਚ ਖੜ੍ਹ ਜਾਂਦੇ ਆ ਅਤੇ ਉਹਨੂੰ ਕੁੱਤਾ ਕਹਿ ਕਹਿ ਕੇ ਯਕੀਨ ਕਰਾ ਦਿੰਦੇ ਆ ਵੀ ਉਹਦੇ ਹੱਥ 'ਚ ਫੜਿਆ ਕੁ ਜਿਹੜਾ ਮੇਮਣਾ ਨਹੀਂ, ਕੁੱਤਾ ਹੈਗਾ। ਇਸੇ ਤਰ੍ਹਾਂ ਦਾ ਉਹਨਾਂ ਨੇ ਇਰਾਕ ਨੂੰ ਤਬਾਹ ਕਰਨ ਲਈ ਪੂਰਾ ਪ੍ਰਚਾਰ ਕੀਤਾ ਗਿਆ ਵੀ ਇਰਾਕ ਕੋਲ ਤਾਂ ਮਹਾਂ ਤਬਾਹੀ ਦੇ ਬਹੁਤ ਬੜੇ ਬੜੇ ਹਥਿਆਰ ਨੇ ਅਤੇ ਉਹਦੇ 'ਤੇ ਤਾਂ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਨੇ। ਲੱਗੀ ਗੱਲ ਸੀਗੀ ਵੀ ਉੱਥੋਂ ਤੇਲ ਖਰੀਦਣਾ, ਤੇਲ ਲੁੱਟਣਾ ਸੀ ਉਹਦਾ ਅਤੇ ਆਪਣੇ ਪਸੰਦ ਦਾ ਉੱਥੇ ਰਾਜ ਲੈ ਕੇ ਆਉਣਾ ਸੀ। ਸਾਡੇ ਸਾਰਿਆਂ ਦੇ ਸਾਹਮਣੇ ਆ ਵੀ ਉਹਦੀ ਤਬਾਹੀ ਮੱਚ ਗਈ। ਕਿਸੇ ਨੂੰ ਵੀ ਅੰਤਰਰਾਸ਼ਟਰੀ ਜਿਹੜੀਆਂ ਏਜੰਸੀਆਂ ਝੂਠ ਬੋਲਦੀਆਂ ਸੀ ਅਮਰੀਕਾ ਦੇ ਕਹਿਣ ਦੇ ਉੱਤੇ, ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ ਵਰਗੀਆਂ, ਉਹਨਾਂ ਨੂੰ ਵੀ ਕਿਤੇ ਕੋਈ ਉਹ ਮਾਰੂ ਹਥਿਆਰ ਲੱਭੇ ਨਹੀਂ, ਅੱਜ ਤੱਕ ਨਹੀਂ ਕਿਸੇ ਨੇ ਦੇਖੇ। ਇਸੇ ਤਰ੍ਹਾਂ ਨਾਲ ਈਰਾਨ ਦੇ ਬਾਰੇ 'ਚ ਇੱਕ ਝੂਠ ਪ੍ਰਚਾਰ ਚੱਲ ਰਿਹਾ ਹੈ। ਉੱਨੀ ਸੌ ਬਾਨਵੇਂ ਤੋਂ ਲੱਗੇ ਹੋਏ ਹੈ ਸਾਮਰਾਜੀ ਮੁਲਕ ਕਹਿਣ ਵੀ ਈਰਾਨ ਬਹੁਤ ਤੇਜ਼ੀ ਨਾਲ ਨਿਊਕਲੀਅਰ ਹਥਿਆਰ ਬਣਾ ਰਿਹਾ ਹੈ। ਬਾਨਵੇਂ 'ਚ ਕਿਹਾ, ਜਿਹੜੀਆਂ ਵੱਡੀਆਂ ਵੱਡੀਆਂ ਅਖਬਾਰਾਂ ਨੇ, ਨਿਊਯਾਰਕ ਟਾਈਮਜ਼ ਵਰਗੀਆਂ ਵੱਡੀਆਂ ਵੱਡੀਆਂ ਖਬਰਾਂ ਲਾਉਂਦੀਆਂ ਰਹੀਆਂ, ਬਾਅਦ ਦੇ ਵਿੱਚ ਕੰਟਰਾਡਿਕਟ ਵੀ ਹੁੰਦੀਆਂ ਰਹੀਆਂ। ਹੋਰ ਸਾਰਾ ਪ੍ਰਚਾਰ ਤੰਤਰ ਬਾਨਵੇਂ ਤਰਾਨਵੇਂ 'ਚ ਕਿਹਾ ਵੀ ਹੁਣ ਇਹ ਦੋ ਤਿੰਨ ਸਾਲਾਂ 'ਚ ਇਹਨੇ ਨਿਊਕਲੀਅਰ ਹਥਿਆਰ ਬਣਾ ਲੈਣੇ ਆ। ਤਰਾਨਵੇਂ 'ਚ ਫੇਰ ਕਿਹਾ, ਪਚਾਨਵੇਂ 'ਚ ਫੇਰ ਕਿਹਾ, ਛਿਆਨਵੇਂ 'ਚ ਕਿਹਾ, ਦੋ ਹਜ਼ਾਰ ਤੇਈ 'ਚ ਆ ਕੇ ਕਹਿੰਦੇ ਬਸ ਹੁਣ ਤਾਂ ਜਮਾਂ ਹੀ ਬਰੂਹਾਂ 'ਤੇ ਖੜ੍ਹਾ ਇਹ ਬੰਬ ਬਣਾਉਣ ਦੇ। ਆ ਹੁਣ ਕਰੰਟ ਇਹ ਹੈ ਕਿ ਵੀ ਕਹਿੰਦੇ ਵੀ ਇਹਦੇ ਕੋਲ ਤਾਂ ਨੌ ਹਥਿਆਰਾਂ ਦਾ ਸਮਾਨ ਤਿਆਰ ਪਿਆ, ਜਦੋਂ ਮਰਜ਼ੀ ਬਣਾ ਲੇ, ਵੀ ਜਿਵੇਂ ਕੋਈ ਮਤਲਬ ਕਿਸੇ ਨੇ ਫੁੱਟਬਾਲ ਜਾਂ ਕੋਈ ਚੀਜ਼ ਬਣਾਉਣੀ ਹੁੰਦੀ ਹੈ, ਇੱਦਾਂ ਬਣਾ ਲੈਣੀ ਹੈ ਬਸ। ਜਾਣੀ ਇਹ ਸਾਰਾ ਝੂਠ ਤੰਤਰ ਜਿਹੜਾ ਹੈ, ਇਹਨੂੰ ਇੱਕ ਬਕਾਇਦਾ ਸਿਰਜਿਆ ਜਾਂਦਾ ਹੈ, ਉਹਦੇ ਉਹਦਾ ਸਾਰੀ ਦੁਨੀਆ ਨੂੰ ਪ੍ਰਚਾਰਿਆ ਜਾਂਦਾ ਹੈ। ਇੱਕ ਗੱਲ, ਕਿਉਂਕਿ ਈਰਾਨ ਨੇ ਇਸ ਗੱਲ ਤੋਂ ਇਨਕਾਰ ਕੀਤਾ ਹੈ ਵੀ ਉਹਦੇ ਕੋਲ ਕੋਈ ਨਿਊਕਲੀਅਰ ਹਥਿਆਰ ਨਹੀਂ, ਅਤੇ ਜਿਹੜਾ ਪ੍ਰਚਾਰ ਕਰਨ ਵਾਲਾ ਹੈ ਅਤੇ ਉਹਦੇ 'ਤੇ ਅਟੈਕ ਕਰਨ ਵਾਲਾ ਇਜ਼ਰਾਈਲ, ਉਹਦੇ ਕੋਲ ਹੈਗੇ ਹੈ। ਦੂਜਾ ਕਿ ਵੀ ਈਰਾਨ ਜਿਹੜਾ ਹੈ ਉਸ ਸੰਧੀ ਦੇ ਉੱਤੇ ਉਹਦੇ ਦਸਤਖਤ ਨੇ ਜਿਹੜੀ ਐਨ ਪੀ ਟੀ ਕਹੀ ਜਾਂਦੀ ਹੈ, ਨਿਊਕਲੀਅਰ ਪ੍ਰੋਲੀਫ ਪ੍ਰੋਲੀਫਰੇਸ਼ਨ ਟਰੀਟੀ, ਐਨ ਪੀ ਟੀ, ਜਾਣੀ ਜਿਹੜੇ ਨਿਊਕਲੀਅਰ ਹਥਿਆਰ ਜਿਹੜੇ ਆ ਉਹ ਨਹੀਂ ਬਣਾਉਣ ਵਾਲੀ ਟਰੀਟੀ ਹੈ। ਜਿਹੜੇ ਪਹਿਲਾਂ ਬਣੇ ਹੋਏ ਆ ਉਹਨਾਂ 'ਤੇ ਪਾਬੰਦੀਆਂ ਨੇ ਕੁਛ, ਉਹਦੇ 'ਤੇ ਉਹਦੇ ਦਸਤਖਤ ਨੇ। ਇਜ਼ਰਾਈਲ ਦੇ ਉਹਦੇ 'ਤੇ ਦਸਤਖਤ ਵੀ ਹੈ ਨਹੀਂ। ਉਹਨੂੰ ਕੋਈ ਸਾਰੀ ਦੁਨੀਆ ਦੀਆਂ ਤਾਕਤਾਂ ਇਜ਼ਰਾਈਲ ਈਰਾਨ ਦੇ ਮਗਰ ਲੱਗੀਆਂ, ਇਜ਼ਰਾਈਲ ਨੂੰ ਕਹੀ ਨਹੀਂ ਰਹੀਆਂ।
ਤੇ ਅਮਰੀਕਾ ਖੁਦ ਕਹਿੰਦਾ, ਟਰੰਪ ਕਹਿ ਖੁਦ ਕਹਿ ਗਿਆ ਵੀ ਮੇਰੇ ਕੋਲ ਸਭ ਤੋਂ ਮਾਰੂ ਹਥਿਆਰ ਨੇ, ਵੀ ਜੇ ਤੇਰੇ ਕੋਲ ਨੇ ਦੂਜਿਆਂ ਕੋਲ ਕਿਉਂ ਨਾ ਹੋਣ ਭਲਾ। ਵੈਸੇ ਉਂਝ ਮੈਂ ਦਲੀਲ ਖਾਤਰ ਕਹਿਣਾ ਚਾਹੁੰਦਾ ਵੀ ਜੇ ਅਮਰੀਕਾ ਕੋਲ ਨਿਊਕਲੀਅਰ ਹਥਿਆਰ ਨੇ, ਰੂਸ ਕੋਲ ਨੇ, ਚੀਨ ਕੋਲ ਨੇ, ਇਜ਼ਰਾਈਲ ਕੋਲ ਨੇ, ਫਰਾਂਸ ਕੋਲ ਨੇ, ਜਰਮਨੀ ਕੋਲ ਨੇ, ਭਾਰਤ ਕੋਲ ਨੇ, ਪਾਕਿਸਤਾਨ ਕੋਲ ਨੇ, ਜੇ ਈਰਾਨ ਕੋਲ ਹੋਣਗੇ, ਇਹ ਕਿਹੜੀ ਜੱਗੋਂ ਤੇਰ੍ਹਵੀਂ ਗੱਲ ਹੋ ਗਈ? ਵੈਸੇ ਹੈ ਹੀ ਨਹੀਂ, ਪਰ ਦਲੀਲ ਖਾਤਰ ਅਸੀਂ ਕਹਿ ਰਹੇ ਹਾਂ ਵੀ ਇਹ ਕਿਹੜੀ ਗੱਲ ਹੈ, ਜਾਣੀ ਨਿਰਾ ਝੂਠ ਤੰਤਰ ਚੱਲ ਰਿਹਾ ਹੈਗਾ। ਸੋ ਇਸ ਝੂਠ ਤੰਤਰ ਦੇ ਉੱਤੇ ਸਾਮਰਾਜੀਆਂ ਨੇ ਆਪਣਾ ਕੰਮ ਵਸਾਇਆ ਹੋਇਆ ਤੇ ਅੱਜ ਪਤਾ ਇਹ ਲੱਗਿਆ ਵੀ ਟਰੰਪ ਜੀ ਸੈਵਨ 'ਚ ਗਿਆ ਹੋਇਆ, ਅਜੇ ਉਹ ਮੀਟਿੰਗ ਚੱਲਣੀ ਹੈ। ਖਬਰਾਂ ਆ ਰਹੀਆਂ ਨੇ ਵੀ ਉਹ ਹੋ ਸਕਦਾ ਵਿਚਾਲੋਂ ਛੱਡ ਕੇ ਆ ਜੇ, ਕਿਉਂਕਿ ਈਰਾਨ ਦੀਆਂ ਮਿਜ਼ਾਈਲਾਂ ਜਿਹੜੀਆਂ ਨੇ, ਉਹ ਦੱਸਿਆ ਇਹ ਜਾ ਰਿਹਾ ਹੈ ਵੀ ਨੇਤਨਯਾਹੂ ਜਿਹੜਾ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ, ਉਹਦੇ ਘਰ ਤੱਕ ਜਾ ਡਿੱਗੀਆਂ, ਯੂ ਐਸ ਏ ਦੀ ਜਿਹੜੀ ਐਮਬੈਸੀ ਆ ਉਹਦੇ ਨੇੜੇ ਜਾ ਡਿੱਗੀਆਂ। ਸੋ ਜਦੋਂ ਲੜਾਈ ਹੋਊਗੀ ਤੇ ਇੱਕ ਬੰਦਾ ਛੇੜਾ ਛੇੜਦਾ ਹੈ, ਚਾਹੀਦਾ ਤਾਂ ਇਹ ਸੀ ਵੀ ਉਹਨੇ ਬਿਨਾਂ ਕਿਸੇ ਉਹਦੇ ਦੁਨੀਆ ਨੂੰ ਦੱਸਿਆ ਕਰਿਆ ਈਰਾਨ ਤੇ ਹਮਲਾ ਕਰਤਾ, ਤੇ ਪਹਿਲੀ ਵਾਰ ਲੱਗਿਆ ਵੀ ਉਹਨੇ ਤਾਂ ਈਰਾਨ ਦਾ ਸਾਰਾ ਕੁਝ ਤਬਾਹ ਕਰਤਾ, ਪਰ ਈਰਾਨ ਕੋਲ ਤਾਕਤ ਸੀਗੀ, ਉਹਨੇ ਆਪਣੀ ਬਣਾਈ ਹੋਈ ਸੀਗੀ ਤੇ ਉਹ ਉਹਦਾ ਜਵਾਬ ਦੇ ਰਿਹਾ ਹੈ। ਸੋ ਇੱਕ ਤਾਂ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਮਰਾਜੀ ਜਿਹੜੇ ਹੈ ਤੇ ਇਹ ਇਹ ਝੂਠ ਬਹੁਤ ਬੋਲਦੇ ਆ, ਇਹਨਾਂ ਦੀ ਕਿਸੇ ਗੱਲ ਦਾ ਸੱਚ ਨਹੀਂ ਕੀਤਾ ਜਾ ਸਕਦਾ। ਹੁਣ ਟਰੰਪ ਇੱਕ ਪਾਸੇ ਡੀਲ ਦੀ ਗੱਲ ਕਰਦਾ, ਦੂਜੇ ਪਾਸੇ ਧਮਕੀਆਂ ਵੀ ਦੇ ਰਿਹਾ ਵੀ ਕੋਈ ਗੱਲ ਨਹੀਂ, ਹੁਣ ਅਸੀਂ ਫਿਰ ਦੁਬਾਰਾ ਦੇਖਾਂਗੇ। ਅੱਜ ਵਿਸ਼ਲੇਸ਼ਕ ਕੋਈ ਇਹ ਵੀ ਦੱਸ ਰਹੇ ਹੈ ਵੀ ਈਰਾਨ ਨੇ ਹਾਲੇ ਉਹ ਹਥਿਆਰ ਨਹੀਂ ਵਰਤੇ ਜਿਹੜੇ ਉਹਨੇ ਅਮਰੀਕਾ ਵਾਸਤੇ ਰੱਖੇ ਹੋਏ ਹੈ, ਵੀ ਜੇ ਅਮਰੀਕਾ ਕੋਈ ਹੱਲਾ ਕਰੂ ਫਿਰ ਉਹਨੂੰ ਦੱਸਾਂਗੇ ਵੀ ਕਿਹੜੇ ਹਥਿਆਰ ਹੈ ਸਾਡੇ ਕੋਲ, ਕੋਈ ਗੱਲ ਨਹੀਂ, ਦੇਖਦੇ ਹਾਂ ਫਿਰ ਆਓ ਮੈਦਾਨ 'ਚ ਕਿੱਧਰ ਨੂੰ ਆਉਂਦੇ ਹੋ। ਸੋ ਇਸ ਤਰ੍ਹਾਂ ਦੀਆਂ ਗੱਲਾਂ ਦੋਸਤੋ, ਦੁਨੀਆ ਭਰ ਦੇ ਵਿੱਚ ਜਿੰਨੇ ਵੀ ਇਸ ਤਰ੍ਹਾਂ ਦੇ ਲੋਕ ਨੇ, ਆ ਸਾਡੇ ਆ ਜਿਹੜੇ ਹੈਗੇ ਫਾਸ਼ੀ ਫਾਸ਼ੀਵਾਦੀ, ਇਹ ਰੋਜ਼ ਝੂਠ ਬੋਲਦੇ ਆ, ਨਿਰਾ ਝੂਠ, ਆਪਣੇ ਕੋਲੋਂ ਹੀ ਚੀਜ਼ਾਂ ਘੜ ਦਿੰਦੇ ਆ। ਸੋ ਅਸੀਂ ਇੱਕ ਤਾਂ ਇਹਨਾਂ ਤੋਂ ਬਚ ਕੇ ਰਹਿਣਾ। ਦੂਜਾ ਦੋਸਤੋ ਇਹ ਹੈ ਕਿ ਆ ਜਹਾਜ਼ ਡਿੱਗ ਗਿਆ। ਜਹਾਜ਼ ਜਿਹੜੀ ਕੰਪਨੀ ਨੇ ਬਣਾਉਂਦੀ ਹੈ, ਅਮਰੀਕਾ ਦੀ ਕੰਪਨੀ ਬੋਇੰਗ ਹੈ, ਉਸ ਨੇ ਸੱਤ ਸੌ ਸਤਾਸੀ ਜਹਾਜ਼ ਬਣਾਇਆ, ਸੱਤ ਸੌ ਸਤਾਸੀ ਨੰਬਰ ਹੈ ਉਹਦਾ ਜਹਾਜ਼ ਦਾ, ਉਹ ਬਣਾਏ ਹੈ ਤੇ ਅੱਡ ਅੱਡ ਦੇਸ਼ਾਂ ਨੂੰ ਵੇਚੇ ਹੋਏ ਹੈ। ਏਅਰ ਇੰਡੀਆ ਦਾ ਜਹਾਜ਼ ਸੀ, ਡਿੱਗਿਆ ਇਹ ਤੇਰਾਂ ਤਰੀਕ ਨੂੰ। ਉਦੋਂ ਬਾਅਦ ਦੋ ਵਾਰੀ ਹੋਰ ਇਸੇ ਕੰਪਨੀ ਦੇ ਜਹਾਜ਼, ਇੱਕ ਜਿਹੜਾ ਹਾਂਗਕਾਂਗ ਤੋਂ ਨਵੀਂ ਦਿੱਲੀ ਆ ਰਿਹਾ ਸੀ, ਇਹੀ ਸੱਤ ਸੌ ਸਤਾਸੀ ਡ੍ਰੀਮ ਲਾਈਨਰ ਜਿਹੜਾ ਇੱਥੇ ਡਿੱਗਿਆ ਆਪਣੇ ਅਹਿਮਦਾਬਾਦ 'ਚ।
ਉਹ ਅਜੇ ਚੱਲਿਆ ਉੱਥੋਂ, ਪਹਿਲਾਂ ਤਾਂ ਫਲਾਈਟ ਹੀ ਲੇਟ ਚੱਲੀ ਤਿੰਨ ਘੰਟਿਆਂ ਬਾਅਦ, ਤਿੰਨ ਘੰਟੇ ਲੇਟ ਚੱਲੀ ਹਾਂਗਕਾਂਗ ਤੋਂ, ਸੋਲਾਂ ਜੂਨ ਦੀ ਕੱਲ੍ਹ ਦੀ ਗੱਲ ਹੈ ਇਹ। ਤੇ ਫਿਰ ਉਹ ਜਦੋਂ ਉੱਤੇ ਚੜ੍ਹੀ ਤੇ ਅਜੇ ਘੰਟਾ ਕੁ ਚੱਲੀ ਸੀਗੀ ਤੇ ਉਦੋਂ ਹੀ ਪਤਾ ਲੱਗਿਆ ਵੀ ਕੋਈ ਗੜਬੜੀਆਂ ਨੇ ਤੇ ਉਹਦੇ ਜਿਹੜੇ ਫਲੈਪ ਖੁੱਲ੍ਹ ਨਹੀਂ ਰਹੇ, ਤੇ ਇਸ ਕਰਕੇ ਉਹਨੂੰ ਦੁਬਾਰਾ ਵਾਪਸ ਉੱਥੇ ਹੀ ਹਾਂਗਕਾਂਗ ਲਿਜਾ ਕੇ ਲਾਹੁਣਾ ਪਿਆ। ਉਦੋਂ ਇੱਕ ਦਿਨ ਪਹਿਲਾਂ ਪੰਦਰਾਂ ਤਰੀਕ ਨੂੰ, ਜਾਣੀ ਸਾਡੇ ਹਾਦਸੇ ਤੋਂ ਇੱਕ ਦਿਨ ਪਹਿਲਾਂ, ਉਹ ਜਿਹੜਾ ਹੈ ਪੰਦਰਾਂ ਜੂਨ ਨੂੰ ਬ੍ਰਿਟਿਸ਼ ਏਅਰਵੇਜ਼ ਨੇ ਜਿਹੜਾ ਇਹਨਾਂ ਦਾ ਜਹਾਜ਼ ਖਰੀਦਾ ਹੋਇਆ ਹੈ, ਚਲਾਉਂਦੀ ਬ੍ਰਿਟਿਸ਼ ਏਅਰਵੇਜ਼ ਹੈ, ਜਿਵੇਂ ਆਪਣੇ ਇੰਡੀਅਨ ਏਅਰਲਾਈਨ ਚਲਾਉਂਦੀ ਹੈ, ਉਹਦਾ ਬੋਇੰਗ ਸੱਤ ਸੌ ਸਤਾਸੀ ਅੱਠ ਲੰਡਨ ਤੋਂ, ਲੰਡਨ ਹੀਥਰੋ ਤੋਂ ਚੇਨਈ ਨੂੰ ਚੱਲਿਆ, ਰਵਾਨਾ ਹੋਇਆ। ਅਜੇ ਉੱਤੇ ਚੜ੍ਹਿਆ ਹੀ ਹੈ, ਦੁਬਾਰਾ ਦੇਖਿਆ ਵੀ ਉਹਦੇ ਫਲੈਪ ਨਹੀਂ ਖੁੱਲ੍ਹੇ, ਉਹ ਥੱਲੇ ਲਾਹ ਲਿਆ ਗਿਆ, ਸੁੱਖ ਸਾਂਦ ਨਾਲ ਬਚ ਗਏ ਲੋਕ। ਜਾਣੀ ਦੋ ਘਟਨਾਵਾਂ। ਤੀਜੀ ਘਟਨਾ ਬੰਬ ਧਮਾ ਬੰਬ ਰੱਖਣ ਦੀ ਅਫਵਾਹ ਦੀ ਹੈ, ਉਹ ਸੀਗੀ ਜਿਹੜੀ ਲੁਫਥਾਂਸਾ ਏਅਰਵੇਜ਼ ਦੀ ਜਿਹੜੀ ਫਲਾਈਟ ਹੈ ਏਅਰ, ਉੱਥੋਂ ਚੱਲਣਾ ਸੀ ਫਰੈਂਕਫਰਟ ਤੋਂ ਤੇ ਹੈਦਰਾਬਾਦ ਆਉਣਾ ਸੀ, ਉਹ ਬੰਬ ਕਰਕੇ ਉਹਨੂੰ ਵਾਪਸ ਲਾਹੁਣਾ ਪੈ ਗਿਆ। ਸੋ ਬੰਬ ਦੀ ਅਫਵਾਹ ਕਰਕੇ। ਸੋ ਇਹ ਬੋਇੰਗ ਦੇ ਉੱਤੇ ਅਮਰੀਕਾ ਦੇ ਦੋ ਬੰਦੇ, ਇੱਕ ਜੌਨ ਬੋਰਨੈਟ, ਇਹ ਜੌਨ ਬੋਰਨੈਟ ਨੂੰ ਵਿਸਲ ਬਲੋਅਰ ਕਹਿੰਦੇ ਆ, ਇਹ ਇਸੇ ਕੰਪਨੀ 'ਚ ਕੰਮ ਕਰਦਾ ਸੀਗਾ ਤੇ ਇਸ ਨੇ ਉਹਦੇ ਬਾਰੇ ਤਕਨੀਕੀ ਤੌਰ ਤੇ ਦੱਸਿਆ। ਇਹ ਕੁਆਲਿਟੀ ਕੰਟਰੋਲ ਮੈਨੇਜਰ ਸੀਗਾ ਬੋਇੰਗ ਦੇ ਵਿੱਚ। ਇਹਨੇ ਇਹਦੇ ਉੱਤੇ, ਇਹਦੀ ਸੇਫਟੀ ਦੇ ਉੱਤੇ, ਇਹਦੀ ਟੈਕਨੀਕਲਟੀ ਦੇ ਉੱਤੇ ਤੇ ਘਟੀਆ ਕੁਆਲਿਟੀ ਦੇ ਪੁਰਜੇ ਲਾਉਣ ਦੇ ਉੱਤੇ ਬੜੇ ਸਵਾਲ ਚੁੱਕੇ ਸੀਗੇ ਬੋਇੰਗ ਦੇ ਉੱਤੇ, ਅਮਰੀਕਾ ਦੀ ਕੰਪਨੀ ਦੇ ਉੱਤੇ। ਤੇ ਇਹ ਇਹਦੇ ਕੇਸ ਕੂਸ ਵੀ ਚੱਲੇ ਤੇ ਇਹ ਕਿਹਾ ਇਹ ਜਾਂਦਾ ਹੈ ਵੀ ਇਹ ਮਾਰਚ ਦੋ ਹਜ਼ਾਰ ਚੌਵੀ ਚ ਸੁਈਸਾਈਡ ਕਰ ਗਿਆ। ਜਿਹੜਾ ਬੰਦਾ ਇੰਨੀ ਬਰੀਕੀ ਨਾਲ ਆਪਣਾ ਕੇਸ ਲੜ ਰਿਹਾ, ਉਹ ਸੁਈਸਾਈਡ ਕਿਵੇਂ ਕਰ ਗਿਆ? ਇਹ ਇੱਕ ਤਾਂ ਇਹ ਸ਼ੱਕ ਹੈ ਇਹਦਾ। ਉਹਦੇ ਘਰਦਿਆਂ ਨੇ ਬੋਇੰਗ ਦੇ ਉੱਤੇ ਮੁਕੱਦਮਾ ਠੋਕਿਆ ਹੋਇਆ ਵੱਡਾ ਪੱਧਰ। ਦੂਜਾ ਇੱਕ ਬੰਦਾ ਹੋਰ ਸੀ ਜਿਹੜਾ ਇਹਨਾਂ ਦੇ ਵਿੱਚ ਹੀ ਸੀਗਾ ਬੋਇੰਗ ਕੰਪਨੀ ਦੇ ਵਿੱਚ, ਜੌਨ ਜੋਸ਼ ਡੀਨ, ਉਹ ਵੀ ਇੱਕ ਵਿਸਲ ਬਲੋਅਰ ਸੀ, ਉਹਨੇ ਵੀ ਇਸੇ ਤਰ੍ਹਾਂ ਹੀ ਕਿਹਾ ਗਿਆ ਤੇ ਉਹ ਦੱਸਿਆ ਜਾਂਦਾ ਵੀ ਮਈ ਦੋ ਹਜ਼ਾਰ ਚੌਵੀ ਚ ਬਿਮਾਰੀ ਨਾਲ ਮਰ ਗਿਆ। ਸੋ ਇਹ ਜਿਹੜੀਆਂ ਘਟਨਾਵਾਂ ਨੇ ਦੱਸਦੀਆਂ ਇਹ ਨੇ ਵੀ ਜਿਹੜੇ ਸਾਡੇ ਇਹ ਇਸ ਇਹ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਇਹਨਾਂ ਨੂੰ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਕੱਖ ਨਹੀਂ ਗਾ, ਆਪਣੇ ਮੋਟੇ ਮੁਨਾਫੇ ਚਾਹੀਦੇ ਹੈ। ਇਹ ਗੱਲ ਠੀਕ ਹੈ ਕਿ ਸਾਰੇ ਦਾ ਸਾਰਾ ਮਾਲ ਮਿੱਟੀ ਤਾਂ ਨਹੀਂ ਹੋ ਸਕਦਾ, ਪਰ ਫਿਰ ਵੀ ਕੁਆਲਿਟੀ ਨਾਲ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰਦੇ ਆ ਤੇ ਉਹਦੇ 'ਚ ਘਟੀਆ ਚੀਜ਼ਾਂ ਲਾ ਕੇ ਵੱਧ ਮੁਨਾਫੇ ਕਮਾਉਣ ਦੀ ਜਿਹੜੀ ਦੌੜ ਹੈ, ਉਹਦੇ 'ਚ ਇਹ ਮਨੁੱਖੀ ਜਾਨਾਂ ਜਾਂਦੀਆਂ ਨੇ। ਭਾਰਤ ਦੀ ਜਿਹੜੀ ਕੰਪਨੀ ਏਅਰ ਇੰਡੀਆ, ਉਹਦੇ ਉਹਦੀ ਮੇਨਟੇਨੈਂਸ ਦੇ ਉੱਤੇ ਜਿਹੜਾ ਨੁਕਸ ਹੈਗਾ, ਉਹ ਆਪਣੀ ਥਾਂ ਤੇ ਉਹ ਵੀ ਇੱਕ ਮੁੱਦੇ ਹੈਗੇ ਹੈ। ਸੋ ਦੂ ਤੀਜੀ ਗੱਲ, ਲੋਕ ਇਹ ਵੀ ਇਤਰਾਜ਼ ਕਰ ਰਹੇ ਹੈ ਵੀ ਜਦੋਂ ਭਾਰਤ ਇਹਦੀ ਇਨਵੈਸਟੀਗੇਸ਼ਨ ਕਰ ਰਿਹਾ ਵੀ ਇਹਦੇ ਕੀ ਕਾਰਨ ਹੋਏ, ਕਿਸ ਤਰ੍ਹਾਂ ਹੋਇਆ, ਤਾਂ ਅਮਰੀਕਾ ਦੀ ਬੋਇੰਗ ਕੰਪਨੀ ਦੇ ਬੰਦੇ ਇੱਥੇ ਕਿਉਂ ਆਏ ਹੈ ਇਨਸਪੈਕਸ਼ਨ ਕਰਨ? ਉਹਨਾਂ ਨੇ ਲਈਆ ਬਈਆ ਕਰਕੇ ਇਹਦੇ ਤੇ ਠੀਕ ਰਿਪੋਰਟਾਂ ਦੇ ਦੇਣੀਆਂ ਵੀ ਤਾਂ ਕਿ ਬੋਇੰਗ ਤੇ ਨਾ ਕੋਈ ਗੱਲ ਚੱਲ ਜੇ। ਇਹਦੇ ਤੇ ਵੀ ਸ਼ੰਕੇ ਹੈਗੇ ਆ, ਭਾਰਤੀ ਲੋਕਾਂ ਨੂੰ ਇਹਦੇ ਤੇ ਸਜਾਗ ਰਹਿਣ ਦੀ ਲੋੜ ਹੈ।
ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਮੋਦੀ ਸਰਕਾਰ ਬਹੁਤ ਆਪਦੀ ਜਾਨ 'ਚ ਕਹਿੰਦੀ ਹੈ ਵੀ ਅਸੀਂ ਤਾਂ ਦੇਸ਼ ਦੇ ਲੋਕਾਂ ਦਾ ਬਹੁਤ ਹੀ ਪਾਰ ਪਾਰ ਉਤਾਰਾ ਕਰਤਾ, ਡਬਲ ਇੰਜਣ ਦੀਆਂ ਸਰਕਾਰਾਂ ਤਾਂ ਸਾਡੀਆਂ ਬਾਹਲੀਆਂ ਹੀ ਚੰਗੀਆਂ ਚੱਲਦੀਆਂ ਨੇ। ਮਹਾਰਾਸ਼ਟਰ ਦੇ ਵਿੱਚ ਨਾਸਿਕ ਸਿਵਲ ਹਸਪਤਾਲ ਤੋਂ ਇੱਕ ਜਿਹੜਾ ਬੰਦਾ ਹੈਗਾ, ਉੱਥੋਂ ਦੇ ਦਾ ਕਬਾਇਲੀ ਹੈ ਉਹ, ਜੰਗ ਉਸ ਕਬਾਇਲੀ ਬੰਦੇ ਨੇ ਆਪਣੀ ਮਰੀ ਹੋਈ ਬੇਟੀ ਨੂੰ ਇੱਕ ਬੈਗ ਦੇ ਵਿੱਚ ਪਾ ਕੇ ਨੱਬੇ ਕਿਲੋਮੀਟਰਾਂ ਦਾ ਬੱਸ 'ਚ ਸਫ਼ਰ ਤੈਅ ਕਰਕੇ ਆਪਣੇ ਪਿੰਡ ਪਹੁੰਚਿਆ। ਉਹ ਉਹਨੂੰ ਐਂਬੂਲੈਂਸ ਨਸੀਬ ਨਹੀਂ ਹੋਈ। ਉਹ ਤੇ ਉਹਦੇ ਉਹ ਉਹ ਤੇ ਉਹਦੇ ਘਰ ਵਾਲੀ ਕਿਸੇ ਭੱਠੇ ਤੇ ਕੰਮ ਕਰਦੇ ਸੀ, ਦੋ ਬੱਚੇ ਸੀ, ਤੀਜਾ ਬੱਚਾ ਹੋਣ ਵਾਲਾ ਸੀ। ਪਿੰਡ ਚਲੇ ਗਏ। ਪਿੰਡੋਂ ਉਹ ਆਪਣੇ ਨੇੜੇ ਦੀ ਡਿਸਪੈਂਸਰੀ ਗਏ। ਜਦੋਂ ਉਸ ਲੇਡੀ ਨੂੰ ਇਸ ਗੱਲ ਦੀ ਤਕਲੀਫ ਹੋਈ, ਉੱਥੇ ਉਹਦਾ ਕੋਈ ਟਰੀਟਮੈਂਟ ਨਹੀਂ ਹੋਇਆ ਤੇ ਉਹਨੂੰ ਗਾਹਾਂ ਅਗਲੇ ਦੂਜੇ ਹਸਪਤਾਲ 'ਚ ਭੇਜਤਾ। ਉੱਥੇ ਉਹਨੂੰ ਕੱਲੀ ਨੂੰ ਛੱਡਤਾ ਤੇ ਉਹਦੇ ਤੇ ਕੋਈ ਅਟੈਂਡ ਨਹੀਂ ਸੀ ਕਰ ਰਿਹਾ। ਉਹਦੇ ਘਰ ਵਾਲੇ ਨੇ ਇਤਰਾਜ਼ ਕੀਤਾ, ਪੁਲਿਸ ਵਾਲੇ ਨੇ ਉਹਦੀ ਕੁਟਾਈ ਕਰਤੀ। ਫਿਰ ਉਦੋਂ ਬਾਅਦ ਉਹਨੂੰ ਰੈਫਰ ਕਰਤਾ ਨਾਸਿਕ ਹਸਪਤਾਲ 'ਚ। ਨਾਸਿਕ ਹਸਪਤਾਲ ਉਹ ਚਲੇ ਗਏ ਤੇ ਉੱਥੇ ਇਹ ਮਰੀ ਹੋਈ ਬੱਚੀ ਪੈਦਾ ਹੋਈ। ਇਹਨਾਂ ਨੇ ਕਿਹਾ ਸਾਨੂੰ ਐਂਬੂਲੈਂਸ ਦੇ ਦਿਓ ਵੀ ਅਸੀਂ ਲੈ ਜਾਈਏ। ਘਰ ਵਾਲੀ ਤਾਂ ਉਹਦੀ ਉੱਥੇ ਹਸਪਤਾਲ 'ਚ ਹੀ ਰਹੀ ਤੇ ਇਹ ਆਪ ਉਸ ਮਰੀ ਹੋਈ ਬੱਚੀ ਨੂੰ ਐਂਬੂਲੈਂਸ ਨਾ ਮਿਲਣ ਕਰਕੇ ਬੱਸ ਦੇ ਵਿੱਚ ਇੱਕ ਬੈਗ ਦੇ ਵਿੱਚ ਪਾ ਕੇ ਆਪਣੀ ਬੱਚੀ ਨੂੰ, ਨਵਜੰਮੀ ਨੂੰ, ਜਿਹੜਾ ਉਹ ਆਪਣੇ ਪਿੰਡ ਲੈ ਕੇ ਜਾਂਦੇ ਆ ਨੱਬੇ ਕਿਲੋਮੀਟਰ। ਸੋ ਬਹੁਤ ਦੁਖਾਂਤ ਹੈ ਦੋਸਤੋ, ਗੱਲਾਂ ਬਹੁਤ ਵੱਡੀਆਂ, ਦਰਸ਼ਨ ਵੱਡੇ ਤੇ ਕੰਮ ਕੋਈ ਵੀ ਨਹੀਂ ਗੇ। ਅੱਜ ਦੀ ਗੱਲ 'ਚ ਇੰਨਾ ਹੀ। ਇਹ ਤੋਂ ਸਾਨੂੰ ਸਾਡੇ ਸਾਰੇ ਸ਼ਹਿਰੀਆਂ ਨੂੰ ਸਜਾਗ ਰਹਿਣ ਦੀ ਲੋੜ ਹੈ, ਕਿਉਂਕਿ ਗਊਆਂ ਦੇ ਨਾਂ ਦੇ ਉੱਤੇ, ਦੂਜੇ ਨਾਂ ਦੇ ਉੱਤੇ ਬੜਾ ਲੋਕਾਂ ਨੂੰ ਭੜਕਾਇਆ ਜਾਂਦਾ ਹੈ, ਪਰ ਆਹ ਸਹੂਲਤਾਂ ਸਾਰੇ ਲੋਕਾਂ ਨੂੰ ਮਿਲਣ, ਇਹਦੇ ਤੋਂ ਧਿਆਨ ਪਰਾਂ ਕੀਤਾ ਜਾਂਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।